ਅਹ, ਸੰਗਤ ਹੈ। ਸੰਗਤ ਮਾੜੀ ਸੰਗਤ ਹੈ।
ਸਰ, ਇੱਕ ਨਾ ਇੱਕ ਮੈਂ ਇੰਟਰਪਟ ਹਾਂਜੀ, ਇੰਟਰਪਟ ਕਰੂੰਗਾ।
ਤੁਸੀਂ ਕਾਰਨ ਪੁੱਛਿਆ ਨਾ।
ਅੱਜ ਕੱਲ੍ਹ ਪੜ੍ਹੇ ਲਿਖੇ ਮੁੰਡੇ ਵੀ ਕਰ ਰਹੇ ਨੇ ਇਹ ਕੀ? ਪਹਿਲਾਂ ਤਾਂ ਆਪਾਂ ਮੰਨਦੇ ਸੀ ਵੀ ਐਜੂਕੇਸ਼ਨ ਦੀ ਕਮੀ ਲਾ ਲਓ, ਹੁਣ ਤਾਂ ਪੜ੍ਹੇ ਲਿਖੇ ਮੁੰਡੇ ਕਰਨ ਲੱਗ ਗਏ।
ਹੂੰ।
ਇਹ ਕੀ? ਬਹੁਤ ਵਧੀਆ ਤੁਸੀਂ ਗੱਲ ਕਰੀ ਆ ਵੈਸਟਰਨ ਕਲਚਰ ਤੇ। ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੂੰਗਾ। ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਆਪਣੇ ਮਤਲਬ ਘਰ ਦੇ ਵਿੱਚ ਮਾਵਾਂ ਭੈਣਾਂ ਸੀਗੀਆਂ, ਆਪਣੇ ਭਾਈ ਤੋਂ ਜਾਂ ਆਪਣੇ ਹਸਬੈਂਡ ਤੋਂ ਜਾਂ ਆਪਣੇ ਬਾਪ ਤੋਂ ਝਿਪਕੇ ਰਹਿੰਦੀਆਂ ਸੀ।
ਹਾਂਜੀ ਹਾਂਜੀ
ਅੱਜ ਕੱਲ੍ਹ ਮਤਲਬ ਉਹ ਡਰ ਨਹੀਂ ਰਿਹਾ। ਇਹ ਕੀ ਵੈਸਟਰਨ ਕਲਚਰ ਹਾਵੀ ਹੋਣ ਦੇ ਕਾਰਨ ਹੀ ਸਾਰਾ ਕੁਝ ਹੋ ਰਿਹਾ?
ਬਿਲਕੁਲ ਬਿਲਕੁਲ, ਸੌ ਪਰਸੈਂਟ ਠੀਕ ਹੈ ਤੁਸੀਂ।
ਹਾਂਜੀ, ਜਿਵੇਂ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਨੇ ਉਹ ਵੀ ਨਸ਼ਾ ਕਰਨ ਲੱਗ ਗਈਆਂ। ਇਹ ਜਿਵੇਂ ਕੁਛ ਤਾਂ ਕਹਿੰਦੇ ਨੇ ਜੀ ਕੁੜੀਆਂ ਦੇ, ਜਿਵੇਂ ਅੱਜ ਕੱਲ੍ਹ ਚਲੋ ਓਪਨ ਮਾਈਂਡਡ ਨੇ ਸਾਰੇ, ਕਿਸੇ ਦੇ ਬੋਆਏਫਰੈਂਡ ਨੇ ਲਾਤਾ, ਕਿਸੇ ਦੇ ਘਰ ਵਾਲਾ ਨਸ਼ਾ ਕਰਦਾ ਸੀ ਉਹ ਉਹਨੂੰ ਦੇਖ ਕੇ ਲੱਗ ਗਈ। ਇਹ ਮਤਲਬ ਇਹ ਕੁੜੀਆਂ ਕਿਉਂ ਲੱਗੀਆਂ ਨੇ ਸਰ? ਇਹਦੇ ਤੇ ਥੋ- ਕੀ ਰਿਸਰਚ ਮਤਲਬ ਤੁਸੀਂ ਕੀਤੀ ਹੈ ਸਰ ਇਹਦੇ ਤੇ?
ਕਿ ਮੇਰੇ ਕੀ ਵਿਚਾਰ ਨੇ?
ਹਾਂਜੀ, ਵਿਚਾਰ ਨੇ ਤੁਹਾਡੇ।
ਦੇਖੋ, ਅਹ, ਜਿਹੜੀ ਗੱਲ
ਮੇਰਾ ਇਹ ਸਵਾਲ ਸੀਗਾ, ਜਿਵੇਂ ਜਦੋਂ ਤੁਸੀਂ ਤੁਹਾਡੇ ਜਵਾਨੀ ਪਹਿਰੇ, ਉਦੋਂ ਪੰਜਾਬ ਦਾ ਕੀ ਮਾਹੌਲ ਹੁੰਦਾ ਸੀਗਾ ਵੀ ਕੀ ਉਦੋਂ ਨਸ਼ਾ ਨਸ਼ਾ ਦਾ ਜਿਹੜਾ ਮੁੱਦਾ ਸੀ ਇੰਨਾ ਹੀ ਹਾਵੀ ਸੀ ਜਾਂ ਇਦੋਂ ਘੱਟ ਸੀਗਾ?
ਹਾਂਜੀ, ਮੈਂ ਉਦੋਂ ਬਿਲਕੁਲ ਠੀਕ ਸਵਾਲ ਪੁੱਛਿਆ ਹੈ।
ਹਾਂਜੀ ਹਾਂਜੀ
ਕੋਈ ਪਿੰਡ ਦੇ ਵਿੱਚ ਨਾ ਉਰੇ ਆ, ਇੱਥੇ ਆ ਕੇ ਧੰਨ ਨੇ, ਉਹ ਪੈਸੇ ਖਰਚਦੇ ਨੇ। ਇੱਥੇ ਆ ਕੇ ਪੂਰੀ ਟ੍ਰੇਨਿੰਗ ਮੈਂ ਦੇਖ ਰਿਹਾ ਦੋਨਾਂ ਸੈਂਟਰਾਂ 'ਚ, ਬਹੁਤ ਕਮਾਲ, ਐਂ ਇੱਕ ਇੱਕ ਮਿੰਟ ਦੇ ਵਿੱਚ ਪੂਰੀ ਜਦੋਂ ਰੋਟੀ ਨਾਲ ਚਮਚੇ ਵੀ ਗਿਣ ਕੇ ਦਿੰਦੇ ਨੇ, ਉਹ ਲਾਈਨਾਂ 'ਚ ਖੜੇ ਨੇ, ਬਾਹਰ ਡਿਸਿਪਲਨ ਨੇ ਉਹ।
ਹਾਂਜੀ। ਹਾਂਜੀ ਹਾਂਜੀ ਸਰ।
ਜਾਂ ਜਾਂਦੇ ਅਸੀਂ ਜਦੋਂ ਕਿੱਥੋਂ ਲੱਤਾਂ ਨੇ, ਉਹ ਸੈਂਤੀ ਸਾਲ ਬਾਅਦ ਮਿਲਣ ਵਾਸਤੇ ਮੈਨੂੰ ਆਈ ਹੈ ਤੇ ਮੈਨੂੰ ਬੜਾ ਹੀ ਬੜਾ ਅੱਛਾ ਲੱਗਿਆ।
ਅੱਛਾ ਜੀ, ਸੈਂਤੀ ਸਾਲ ਬਾਅਦ ਮਿਲਣ ਆਏ ਨੇ।
ਮੈਂ ਹਾਂ, ਸੈਂਤੀ ਸਾਲ ਬਾਅਦ ਮਿਲਣ ਆਏ ਨੇ ਤੇ ਮੈਂ ਅਮ, ਇੱਕ ਫਿਰ
ਬਾਕਮਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਨਾਲ ਹੈਗੇ ਨੇ Shri Loknath ji Sharma ji. ਇਹ ਖੰਨੇ ਸ਼ਹਿਰ ਦੇ ਬਹੁਤ ਹੀ ਵੱਡੀ ਸ਼ਖਸੀਅਤ ਹਨ, ਖੰਨੇ ਹੀ ਨਹੀਂ ਪੂਰੇ ਪੰਜਾਬ ਦੇ। ਇਹਨਾਂ ਦਾ ਕੱਦ ਐਡਾ ਵੱਡਾ ਹੈ ਸਿੱਖਿਆ ਦੇ ਖੇਤਰ ਵਿੱਚ ਕਿ ਮੈਂ ਮੂੰਹ ਜ਼ਬਾਨੀ ਨਹੀਂ ਯਾਦ ਰੱਖ ਸਕਦਾ। ਅੱਜ ਸਾਡੇ ਸਟੂਡੀਓ ਦੇ ਵਿੱਚ ਆਉਣ ਤੇ ਇਹਨਾਂ ਦਾ ਮੈਂ ਬਹੁਤ ਹੀ ਧੰਨਵਾਦੀ ਹਾਂ। ਸਿੱਖਿਆ ਦੇ ਖੇਤਰ ਵਿੱਚ ਇਹਨਾਂ ਦਾ ਨਾਂ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ ਤੇ ਐਮ ਏ ਕਰਨ ਵਿੱਚ ਇਹਨਾਂ ਦੀ ਝੰਡੀ ਹੈ ਪੂਰੀ, ਤੇ ਇਹਨਾਂ ਨੂੰ ਮਾਸਟਰ ਡਿਗਰੀਆਂ ਦੇ ਦਸ ਇਨ ਇੱਕ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਇਹ ਇੱਕ ਚੱਲਦੀ ਫਿਰਦੀ ਫਿਰਦੀ ਲਾਇਬ੍ਰੇਰੀ ਹਨ ਤੇ ਇਹਨਾਂ ਦੀਆਂ ਜਿਹੜੀਆਂ ਐਮ ਏ ਦੀਆਂ ਗਿਣਤੀਆਂ ਨੇ ਬਹੁਤ ਜ਼ਿਆਦਾ ਹਨ। ਤੇ ਲੋਕਨਾਥ ਜੀ ਨੂੰ ਅਸੀਂ ਪਹਿਲਾ ਸਵਾਲ ਇਹ ਪੁੱਛਾਂਗੇ ਕਿ ਸਰ ਤੁਸੀਂ ਸਭ ਤੋਂ ਜ਼ਿਆਦਾ ਪੜ੍ਹਾਈ ਦੀ ਸ਼ੁਰੂਆਤ ਕਿੱਥੋਂ ਕੀਤੀ?
ਹਾਂਜੀ,
ਹਾਂਜੀ
ਸਭ ਦਾ ਧੰਨਵਾਦ, ਮੈਨੂੰ ਸੁਣਨ ਦਾ ਟਾਈਮ ਕੱਢ ਰਹੇ ਨੇ। ਮੈਂ ਸਭ ਤੋਂ ਪਹਿਲਾਂ ਸਭ ਤੋਂ ਛੋਟਾ ਕੋਰਸ ਜਿਹਨੂੰ ਜੇ ਬੀ ਟੀ ਕਹਿੰਦੇ, ਅੱਜ ਕੱਲ੍ਹ ਈ ਟੀ ਟੀ ਹੈ ਉਹਦਾ ਨਾਮ, ਉਹ ਮੈਂ ਉੱਨੀ ਸੌ ਅਠਾਹਠ ਵਿੱਚ ਸਰਕਾਰੀ ਹਾਈ ਸਕੂਲ ਬਹਿਲੋਲਪੁਰ
ਹਾਂਜੀ
ਇੱਧਰ ਰੋਪੜ 'ਚ ਪੈਂਦਾ, ਅਤੇ ਉੱਥੋਂ ਮੈਂ ਸ਼ੁਰੂ ਕੀਤਾ, ਜੇ ਬੀ ਟੀ ਦਾ ਕੋਰਸ ਕੰਪਲੀਟ ਕੀਤਾ। ਉਸ ਤੋਂ ਬਾਅਦ ਫਿਰ ਮੈਂ ਆਨਰਸ ਇਨ ਪੰਜਾਬੀ, ਜਿਹਨੂੰ ਅੱਜ ਕੱਲ੍ਹ ਗਿਆਨੀ ਕਿਹਾ ਜਾਂਦਾ, ਉਹ ਪਾਸ ਕੀਤੀ ਹੈ।
ਹਾਂਜੀ ਸਰ।
ਅਤੇ ਮੈਂ ਨੌਕਰੀ ਲੱਗਣ ਤੋਂ ਬਾਅਦ M A English Punjab University ਤੋਂ ਸਭ ਤੋਂ ਪਹਿਲਾਂ ਐਮ ਏ ਇੰਗਲਿਸ਼ ਕੀਤੀ ਹੈ।
ਹਾਂਜੀ।
ਉਸ ਤੋਂ ਬਾਅਦ ਫਿਰ ਲਗਾਤਾਰ ਇਹ ਲੜੀ ਚੱਲਦੀ ਰਹੀ ਹੈ।
ਹਾਂਜੀ ਸਰ।
ਇਹਦੇ ਵਿੱਚ ਵੈਸੇ ਤਾਂ ਦੈਵੀ ਕਿਰਪਾ ਹੈ, ਬੰਦਾ ਨਹੀਂ ਕੁਛ ਕਰ ਸਕਦਾ, ਮੈਂ ਵਾਲੀ ਤਾਂ ਕੋਈ ਗੱਲ ਨਹੀਂ ਹੈ।
ਹਾਂਜੀ।
ਇਹ ਸਰਸਵਤੀ ਮਾਤਾ ਦੀ ਕਿਰਪਾ ਮੰਨਦਾ ਮੈਂ ਵੀ M A Punjabi, M A Hindi, journalism, ਇਹ ਦਸ ਐਮ ਏ ਤੱਕ ਮੈਂ ਮੇਰਾ ਸਫ਼ਰ ਹੈ ਇਹ।
ਹਾਂਜੀ।
ਹਾਂ, ਮੈਂ
ਸਰ, ਕਹਿਣੀਆਂ ਸੁਖਾਲੀਆਂ ਨੇ, ਮਤਲਬ ਤੁਹਾਡੀ ਬਹੁਤ ਵੱਡੀ ਮਹਾਰਤ ਹਾਸਲ ਕੀਤੀ ਆ ਤੇ ਬੰਦੇ ਦੀ ਬੰਦੇ ਤੋਂ ਇੱਕ ਐਮ ਏ ਨਹੀਂ ਹੁੰਦੀ ਹੈਗੀ, ਤੁਸੀਂ ਦਸ, ਮੈਂ ਮਤਲਬ ਤੁਹਾਨੂੰ ਬਹੁਤ ਮਤਲਬ ਕਿੰਗ ਸਮਝਦਾ ਵੀ ਤੁਸੀਂ ਪੜ੍ਹਾਈ ਦੇ ਕਿੰਗ ਹੋ। ਮਤਲਬ ਤੁ- ਤੁਹਾਡੇ ਵਰਗੇ ਜਿਹੜੇ ਤੁਹਾਡੇ ਵਰਗੇ ਜਿਹੜੇ ਇਨਸਾਨ ਨੇ ਇਸ ਦੁਨੀਆ 'ਚ ਬਹੁਤ ਘੱਟ ਨੇ, ਤੁਹਾਡੇ ਤੋਂ ਸੇਧ ਲੈਣੀ ਚਾਹੀਦੀ ਹੈ ਸਾਡੇ ਵਰਗੇ ਨੌਜਵਾਨਾਂ ਨੂੰ।
ਮਿਹਰਬਾਨੀ।
ਹਾਂਜੀ
ਇਹ ਇਹ ਤਾਂ ਪ੍ਰੇਰਨਾ ਹੁੰਦੀ ਹੈ, ਸਾਨੂੰ ਵੀ ਕਿਤੋਂ ਪ੍ਰੇਰਨਾ ਮਿਲੀ ਹੈ।
ਹਾਂਜੀ ਸਰ।
ਅਤੇ
ਕਿੱਥੋਂ ਮਿਲੀ ਸਰ, ਇਹ ਦੱਸੋਗੇ?
ਦੇਖੋ, ਮੈਂ ਜਦੋਂ ਪੜ੍ਹਦਾ ਸੀ ਤਾਂ ਉਦੋਂ ਨਾ ਤਾਂ ਪਿੰਡਾਂ ਵਿੱਚ ਸਾਈਕਲ ਸੀਗੇ, ਨਾ ਪੈਸੇ ਸੀਗੇ, ਨਾ ਬੱਸਾਂ ਸੀਗੀਆਂ। ਮੈਂ ਗੁਆਂਢ ਦੇ ਵਿੱਚੋਂ ਕਿਤਾਬ ਮੰਗਣ ਗਿਆ ਵੀ ਮੈਨੂੰ ਇੱਕ ਦਿਨ ਵਾਸਤੇ ਕਿਤਾਬ ਦੇ ਦਿਓ, ਮੈਂ ਸਵੇਰੇ ਮੋੜ ਦੂੰਗਾ।
ਹਾਂਜੀ। ਹਾਂਜੀ।
ਉਹਨਾਂ ਨੇ ਇੱਕ ਪਰਚੀ ਦੇ ਉੱਪਰ ਮੈਨੂੰ ਲਿਖ ਕੇ ਕਿਤਾਬ ਦਾ ਨਾਮ ਲਿਖ ਕੇ ਦੇਤਾ, ਉਹ ਸਲਿੱਪ ਮੇਰੇ ਹੱਥ 'ਤੇ ਫੜਾ ਦਿੱਤੀ, ਮੈਨੂੰ ਹੁਣ ਵੀ ਰੜਕਦੀ ਹੈ। ਕਹਿੰਦੇ ਖੰਨੇ ਤੋਂ ਮਿਲਦੀ ਹੈ।
ਹਾਂਜੀ। ਹਾਂਜੀ।
ਲੈਣ ਤਾਂ ਮੈਂ ਕਿਤਾਬ ਗਿਆ, ਉਹ ਸਲਿੱਪ ਤਾਂ ਨਹੀਂ ਲੈਣ ਗਿਆ ਮੈਂ ਜਿਹੜੀ ਕਿ ਖੰਨੇ ਤੋਂ ਮਿਲਦੀ ਹੈ, ਖੰਨੇ ਜਾਵੇ ਕੌਣ, ਨਾ ਪੈਸੇ ਨੇ ਕੋਲ।
ਹਾਂਜੀ।
ਉਹ ਮੈਨੂੰ ਬੜੀ ਠੋਕਰ ਲੱਗੀ।
ਹਾਂਜੀ। ਹਾਂਜੀ।
ਮੈਂ ਲਗਾਤਾਰ ਇਹੋ ਜਿਹੀ ਠੇਸ ਪਹੁੰਚੀ ਮੈਨੂੰ, ਮੈਂ ਲਗਾਤਾਰ ਉਸਨੂੰ ਜਦ ਤੱਕ ਮੈਂ ਐਮ ਏ ਗੋਲਡ ਮੈਡਲ ਨਹੀਂ ਲਿਆ, ਜਦ ਤੱਕ ਮੈਂ ਮੈਨੂੰ ਇਸ ਚੀਜ਼ ਦੀ ਮੈਂ ਉਹਨੂੰ ਧੋ ਨਹੀਂ ਸਕਿਆ, ਮੇਰੀ ਨਾ ਉਹ ਜਿਹੜੀ ਲਟਕ ਸੀ ਉਹ ਖਤਮ ਨਹੀਂ ਹੋਈ ਹੈਗੀ।
ਹਾਂਜੀ। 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 ਹਾਂਜੀ।
ਲਗਾਤਾਰ ਮੈਨੂੰ ਉਸ ਚੀਜ਼ ਦੀ ਬੜੀ ਚਿੱਟ ਮਤਲਬ ਲੱਗੀ ਅਤੇ ਮੈਨੂੰ ਬੜੀ ਬੜੇ ਬੜੇ ਮਨ ਨੂੰ ਬੜੇ ਹਾਂ ਠੇਸ ਪਹੁੰਚੀ ਮੇਰਾ ਵੀ ਕੀ ਹੈ, ਕਿਤਾਬ ਨਹੀਂ ਦੇ ਸਕਦੇ ਮੈਨੂੰ ਪੜ੍ਹਨ ਵਾਸਤੇ।
ਠੇਸ ਪਹੁੰਚੀ ਤੁਹਾਨੂੰ। ਹਾਂਜੀ। ਹਾਂਜੀ। ਤੇ ਸਰ, ਮੈਂ ਇੱਕ ਇਹ ਤੁਹਾਨੂੰ ਪੁੱਛਣਾ ਚਾਹੁੰਦਾ, ਜਿਵੇਂ ਪੁਰਾਣੇ ਵਿਦਿਆਰਥੀ ਸੀਗੇ ਜਿਹੜੇ ਤੁਹਾਨੂੰ, ਜਿਹੜੇ ਅੱਜ ਤੁਹਾਨੂੰ ਆ ਕੇ ਉੱਦਾਂ ਹੀ ਮਿਲਦੇ ਆ ਜਿੱਦਾਂ ਪਹਿਲਾਂ ਮਤਲਬ ਮਿਲਦੇ ਸੀਗੇ ਤੁਹਾਨੂੰ ਦੇਖ ਕੇ, ਕਿਉਂਕਿ ਤੁਸੀਂ ਤਾਂ ਬਹੁਤ ਵੱਡੀ ਸ਼ਖਸੀਅਤ ਹੋ, ਤੁਸੀਂ ਕਈ ਥਾਵਾਂ 'ਤੇ ਸੇਵਾਵਾਂ ਨਿਭਾਈਆਂ ਨੇ, ਜਿਵੇਂ ਮੰਨ ਲਓ ਰਿਹੈਬ ਸੈਂਟਰ ਦੇ ਵਿੱਚ ਕਾਉਂਸਲਰ ਦੇ ਵਜੋਂ, ਮਤਲਬ ਤੁਹਾਡੇ ਤਾਂ ਲੱਖਾਂ ਹੀ ਮਤਲਬ ਚਾਹੁਣੇ ਵਾਲੇ ਨੇ, ਇਹਦੇ ਬਾਰੇ ਦੱਸੋਗੇ?
ਇਹ ਦੇਖੋ, ਸਭ ਕੁਦਰਤ ਦੀ ਗੱਲ ਹੈ। ਸਭ ਤੋਂ ਪਹਿਲਾਂ ਮੈਂ ਸਕੂਲ ਸੀ D A V high school Mustafabad, ਹਰਿਆਣੇ ਵਿੱਚ ਪੈਂਦਾ, ਅਤੇ ਉੱਥੇ ਇੱਕ ਵਿਦਿਆਰਥੀ ਹੈ ਦਿਲਬਾਗ ਸਿੰਘ।
ਹਾਂਜੀ ਸਰ। ਓ
ਪਿੱਛੇ ਜੇ ਮੈਨੂੰ ਸਾਲ ਹੋਇਆ, ਉਹ ਬਵੰਜਾ ਸਾਲ ਪਹਿਲਾਂ, ਮੈਂ ਅਠਾਹਠ ਵਿੱਚ ਸੀ, ਗਿਣ ਲਓ ਵੀ ਬਵੰਜਾ ਸਾਲ ਬਾਅਦ ਮੈਨੂੰ ਮਿਲਣ ਵਾਸਤੇ ਆਇਆ।
ਹਾਂਜੀ ਸਰ। ਹਾਂਜੀ।
ਬਕਾਇਦਾ ਉਹ ਜਿਵੇਂ ਇੱਕ ਗੁਰੂ ਚੇਲੇ ਨੂੰ, ਚੇਲਾ ਗੁਰੂ ਨੂੰ ਮਿਲਣ ਆਉਂਦਾ, ਉਹ ਮੇਰੇ ਕੋਲ ਆਇਆ ਅਤੇ ਮੈਂ ਬੜਾ ਉਸਨੂੰ
ਹਾਂਜੀ। ਹਾਂਜੀ। ਹਾਂਜੀ।
ਪਿਆਰ ਦਿੱਤਾ, ਉਹਨੇ ਬੜਾ ਸਤਿਕਾਰ ਕੀਤਾ।
ਪਿਆਰ ਦਿੱਤਾ ਜੀ, ਸਤਿਕਾਰ।
ਤੇ ਨੰਬਰ ਦੋ, ਜਦ ਮੈਂ ਗੌਰਮੈਂਟ ਸਰਵਿਸ ਜੁਆਇਨ ਕੀਤਾ ਤੇ ਰਿਹਾਣਾ ਜੱਟਾਂ, ਉੱਥੇ ਸਤਵੰਤ ਕੌਰ ਇੱਕ ਬੇਟੀ ਸੀ, ਉਹ ਆਪਣੀ ਸਹੇਲੀ ਨੂੰ ਨਾਲ ਲੈ ਕੇ, ਮੋਬਾਈਲ ਨੰਬਰ ਪਤਾ ਨਹੀਂ ਕਿੱਥੋਂ ਲਿੱਤਾ ਉਹਨੇ, ਉਹ ਸੈਂਤੀ ਸਾਲ ਬਾਅਦ ਮਿਲਣ ਵਾਸਤੇ ਮੈਨੂੰ ਆਈ ਹੈ।
ਹਾਂਜੀ। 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 ਹਾਂਜੀ।
ਤੇ ਮੈਨੂੰ ਬੜਾ ਹੀ ਬੜਾ ਅੱਛਾ ਲੱਗਿਆ।
ਅੱਛਾ ਜੀ, ਸੈਂਤੀ ਸਾਲ ਬਾਅਦ ਮਿਲਣ ਆਏ ਨੇ।
ਮੈਂ ਹਾਂ, ਸੈਂਤੀ ਸਾਲ ਬਾਅਦ ਮਿਲਣ ਆਏ ਨੇ। ਤੇ ਮੈਂ ਇੱਕ ਫਿਰ ਲੇਖ ਲਿਖਿਆ, ਜਦੋਂ ਮੈਨੂੰ ਅਧਿਆਪਕ ਹੋਣ 'ਤੇ ਮਾਣ ਹੋਇਆ।
ਬਾਕਮਾਲ। ਹਾਂਜੀ ਸਰ। ਹਾਂਜੀ, ਤੁਸੀਂ ਕਿਤਾਬਾਂ ਵੀ ਲਿਖੀਆਂ ਨੇ ਦੋ ਜੀ, ਉਹਨਾਂ ਦੇ ਬਾਰੇ ਕੁਝ ਦੱਸੋਗੇ?
ਹਾਂ, ਕਿਤਾਬਾਂ ਮੈਂ ਇੱਕ ਤਾਂ ਜੀਵਨ ਦੇ ਅੰਗ ਸੰਗ ਤੇ ਦੂਜੀ ਕਿਤਾਬ ਮੇਰੀ ਹੁਣੇ ਇੱਕ ਮਹੀਨਾ ਪਹਿਲਾਂ ਰਿਲੀਜ਼ ਹੋਈ ਹੈ, ਨੇੜਿਓਂ ਦੇਖੀ ਦੁਨੀਆ।
ਹਾਂਜੀ। ਹਾਂਜੀ। ਹਾਂਜੀ, ਆ ਦਰਸ਼ਕਾਂ ਨੂੰ ਦੱਸ ਸਕਦੇ ਆ। ਤੇ ਆ ਹੁਣ ਸਰ ਨੇ ਲਿਖੀ ਆ ਬੁੱਕ, ਇਹ ਸਰ ਦੀ ਪਹਿਲਾਂ ਲਿਖੀ ਹੋਈ ਆ ਆਹ ਵਾਲੀ ਬੁੱਕ, ਤੇ ਜ਼ਰੂਰ ਖਰੀਦਿਓ, ਜਾ ਕੇ ਪੜ੍ਹ ਕੇ ਦੇਖਿਓ, ਜੀਵਨ ਦੇ ਵਿੱਚ ਬਹੁਤ ਸੁਧਾਰ ਆਉਂਦਾ ਇਹਨਾਂ ਬੁੱਕਾਂ ਨਾਲ।
ਇਹਦੇ ਵਿੱਚ ਜੋ ਮੈਂ ਨੇੜੇ ਤੋਂ ਦੇਖਿਆ ਉਹ ਹੈ, दिल में आग लबों पे गुलाब रखते हैं, कुछ लोग चेहरे पे दोहरी नकाब रखते हैं।
ਹਾਂਜੀ। ਹਾਂਜੀ। ਵਾਹ ਵਾਹ।
ਅੰਦਰੋਂ ਹੋਰ ਨੇ, ਬਾਹਰੋਂ ਹੋਰ ਨੇ, ਹਾਥੀ ਦੇ ਮੈਂ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ ਹੁੰਦੇ ਨੇ।
ਹਾਂਜੀ। ਹਾਂਜੀ। ਹਾਂਜੀ ਸਰ।
ਤੇ ਇਹ ਮੈਂ ਮਹਿਸੂਸ ਕੀਤਾ, ਜੋ ਵੀ ਆਂਢ ਗੁਆਂਢ ਦੇ ਵਿੱਚ ਜੋ ਮੈਨੂੰ ਚੰਗਾ ਲੱਗਿਆ ਮੈਂ ਉਹ ਜ਼ਿਆਦਾ ਜ਼ਿਕਰ ਕੀਤਾ।
ਠੀਕ ਹੈ ਸਰ।
ਜੇ ਕੋਈ ਕਿਸੇ ਨੇ ਕੋਈ ਇੱਦਾਂ ਦੀ ਕੋਈ ਚੋਟ ਪਹੁੰਚਾਈ ਹੈ, ਉਹਦਾ ਜ਼ਿਕਰ ਮੈਂ ਬੇਬਾਕ ਹੋ ਕੇ ਇਹਦੇ ਵਿੱਚ ਦਰਜ ਕੀਤਾ।
ਹਾਂਜੀ।
ਤੇ ਨਸ਼ਿਆਂ ਬਾਰੇ ਵੀ ਜੋ ਵੀ ਪ੍ਰੈਜ਼ੈਂਟ ਹੈ, ਉਹ ਸਾਰਾ ਮੈਂ ਇਹਦੇ ਵਿੱਚ ਲਿਖਣ ਦੀ ਕੋਸ਼ਿਸ਼ ਕੀਤੀ ਹੈ।
ਸਰ, ਇੱਕ ਨਾ ਮੈਂ ਸਵਾਲ ਪੁੱਛਣਾ ਚਾਹੁੰਦਾ, ਜਿਹੜੇ ਬੈਸਟ ਆਕੂਪੇਸ਼ਨਸ ਕਿਹੜੇ ਨੇ ਤੇ ਉਹਦੇ ਬਾਰੇ ਦੱਸ ਸਕਦੇ?
ਹਾਂ, ਦੇਖੋ ਜੀ, ਬੈਸਟ ਆਕੂਪੇਸ਼ਨ ਦਾ ਮੇਰੀ ਨਜ਼ਰ ਵਿੱਚ, ਮੈਂ ਟੀਚਰ ਹਾਂ, teaching is the best service, ਇਸ ਤੋਂ ਵਧੀਆ ਕੋਈ ਵੀ ਨਹੀਂ ਹੈ।
ਹਾਂਜੀ।
ਦੇਖੋ, ਇੱਕ ਟੀਚਰ ਜਾਂਦਾ ਹੈ, ਕਲਾਸ ਸਟੈਂਡ ਹੋ ਜਾਂਦੀ ਹੈ, ਬੱਚੇ ਉਸਨੂੰ ਅੱਜ ਕੱਲ੍ਹ ਭਾਵੇਂ ਥੋੜ੍ਹਾ ਰੁਝਾਨ ਘਟਿਆ, ਪਰ ਫਿਰ ਵੀ ਹੈ ਨਹੀਂ ਕਾਇਮ ਹੈ।
ਹਾਂਜੀ।
ਇਸ ਲਈ ਅੱਜ ਕੀ ਦੁਨੀਆ ਬਿਹਤਰ ਜ਼ਿਆਦਾ ਬੁਰੀ ਕਮ ਹੈ।
ਹਾਂਜੀ।
ਵਿਦਿਆਰਥੀ ਖੜ੍ਹੇ ਹੋ ਜਾਂਦੇ ਨੇ, ਫਿਰ ਉਹ ਉਸਦੀ ਗੱਲ ਨੂੰ, ਅਧਿਆਪਕ ਦੀ ਗੱਲ ਨੂੰ, ਜਿਹੜੇ ਅੱਛੇ ਉਸਤਾਦ ਨੇ ਉਹਨਾਂ ਦੀ ਗੱਲ ਨੂੰ ਐਂ ਸੁਣਦੇ ਨੇ ਜਿਵੇਂ ਜੱਜ ਦੀ ਗੱਲ ਨੂੰ ਸੁਣੀਦਾ।
ਹਾਂਜੀ। ਹਾਂਜੀ। ਹਾਂਜੀ ਸਰ, ਮਤਲਬ ਤੁਸੀਂ ਜਦੋਂ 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 ਇੱਕ ਸਰ ਇੰਟਰਪਟ ਕਰੂੰਗਾ, ਜਦੋਂ ਤੁਸੀਂ ਗੱਲ ਕਰਦੇ ਹੋ ਨਾ, ਮਤਲਬ ਤੁਹਾਡੀਆਂ ਗੱਲਾਂ ਦੇ ਵਿੱਚ ਇਨਸਾਨ ਖੋ ਜਾਂਦਾ।
ਫਿਰ ਫਿਰ ਖੜ੍ਹੇ ਹੋ ਜਾਂਦੇ ਨੇ, ਬੜਾ ਸਤਿਕਾਰ ਮਿਲਦਾ।
ਹੁਣ ਮੈਂ ਮਤਲਬ ਤੁਹਾਡੀਆਂ ਗੱਲਾਂ 'ਚ ਖੋ ਗਿਆ, ਆਪਣੇ ਦਿਮਾਗ 'ਚ ਇਮੈਜਿਨ ਕਰਨ ਲੱਗ ਗਿਆ ਵੀ ਇੱਕਣ ਇੱਕਣ ਹੋ ਸਕਦਾ। ਮਤਲਬ ਵਾਕਈ ਤੁਸੀਂ ਬਾਕਮਾਲ ਹੋ ਸਰ। ਸਰ, ਇੱਕ ਨਾ ਮੈਂ ਗੱਲ ਕਰਨਾ ਚਾਹੁੰਦਾ, ਛੇਵਾਂ ਦਰਿਆ ਵਗ ਰਿਹਾ ਨਸ਼ੇ ਦਾ, ਇਹਦੇ ਬਾਰੇ ਤੁਸੀਂ ਦੱਸ ਸਕਦੇ ਹੋ ਵੀ ਇਹ ਮੁੰਡੇ ਲੱਗਦੇ ਕਿਉਂ ਨੇ ਤੇ ਹਟ ਕਿਉਂ ਨਹੀਂ ਰਹੇ, ਕੀ ਕਾਰਨ ਕੀ ਹੋਇਆ ਇਹ?
ਹਾਂਜੀ, ਦੇਖੋ ਜੀ, ਜੇ ਮੈਂ ਸ਼ੁਰੂ ਇੱਥੋਂ ਕਰਾਂ ਵੀ ਨਾ, ਨਾ ਰਹਾ ਬਾਂਸ ਨਾ ਬਜੇਗੀ ਬਾਂਸਰੀ।
ਬਾਂਸਰੀ। ਹਾਂਜੀ।
ਜੇ ਜੇ ਚੀਜ਼ ਮਿਲੇ ਹੀ ਨਾ, ਅਵੇਲੇਬਿਲਟੀ ਨਾ ਹੋਵੇ, ਫਿਰ ਆਪੇ ਖਤਮ।
ਹਾਂਜੀ। ਹਾਂਜੀ। ਹਾਂਜੀ।
ਨਸ਼ਾ ਹੈ ਕਿ ਇਹ ਬਣਾਵਟੀ ਸਹਾਰਾ ਹੈ, ਜੇ ਇੱਕ ਇੱਕ ਤਬਾਹੀ ਹੈ, ਇੱਕ ਕੋਹੜ ਹੈ।
ਹਾਂਜੀ।
ਇਹ ਇਹ ਬੰਦੇ ਨੂੰ ਖਾ ਜਾਂਦਾ ਹੈ, ਜ਼ਮੀਨ ਜਾਇਦਾਦ ਸਭ ਕੁਛ। ਮੈਂ ਇੰਨੀ ਮੈਂ ਨੇੜੇ ਤੋਂ ਹੋ ਕੇ ਦੋ ਨਸ਼ੇ ਛੁਡਾਊ ਕੇਂਦਰ ਨੇ, ਇੱਕ ਤਾਂ ਜੀਵਨ ਜੋਤ ਹੈ, ਇੱਕ ਬਹੁਮੱਧ ਹੈ, ਇੱਕ ਰਸੂਲੜਾ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਦੋਨਾਂ ਵਿੱਚ ਮੈਂ ਪਿਛਲੇ ਦਸ ਬਾਰਾਂ ਸਾਲ ਦਾ ਮੇਰਾ ਬਹੁਤ ਨੇੜੇ ਤੋਂ ਦੇਖਿਆ ਤਜਰਬਾ ਹੈ।
ਹਾਂਜੀ ਹਾਂਜੀ। ਹਾਂਜੀ।
ਬੜੇ ਲਹੂਰ ਘਰਦਿਆਂ ਦੇ ਮੈਂ ਦੇਖੇ ਨੇ ਹੈਂ, ਅਤੇ ਉਹ ਆ ਕੇ ਕਿਵੇਂ ਆ ਕੇ ਮਹੀਨੇ ਬਾਅਦ ਆ ਕੇ ਆ ਕੇ ਦੇਖਦੇ ਨੇ ਆਪਣੇ ਬੱਚਿਆਂ ਨੂੰ, ਧੰਨ ਨੇ ਉਹਨਾਂ ਕੋਲ ਹੋਰ ਕੋਈ ਚਾਰਾ ਬਾਕੀ ਨਹੀਂ ਇਹਨਾਂ ਦਾ।
ਹਾਂਜੀ। ਹਾਂਜੀ।
ਇਹ ਕਾਰਨ ਤਾਂ ਇਹਦਾ ਸੰਗਤ ਹੈ, ਸੰਗਤ ਮਾੜੀ ਸੰਗਤ ਹੈ।
ਹਾਂਜੀ। ਸਰ ਇੱਕ ਨਾ, ਇੱਕ ਮੈਂ ਇੰਟਰਪਟ, ਹਾਂਜੀ, ਇੰਟਰਪਟ ਕਰੂੰਗਾ।
ਤੁਸੀਂ ਕਾਰਨ ਪੁੱਛਿਆ ਨਾ,
ਅੱਜ ਕੱਲ੍ਹ ਪੜ੍ਹੇ ਲਿਖੇ ਮੁੰਡੇ ਵੀ ਕਰ ਰਹੇ ਨੇ ਕਿ ਪਹਿਲਾਂ ਤਾਂ ਆਪਾਂ ਮੰਨਦੇ ਸੀ ਵੀ ਐਜੂਕੇਸ਼ਨ ਦੀ ਕਮੀ ਲਾ ਲਓ, ਹੁਣ ਤਾਂ ਪੜ੍ਹੇ ਲਿਖੇ ਮੁੰਡੇ ਕਰਨ ਲੱਗ ਗਏ।
ਹੂੰ
ਇਹ ਕੀ ਸਮਾਜ ਦੇ ਵਿੱਚ ਕੀ ਚੱਲ ਰਿਹਾ ਸਰ?
ਇਹ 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 ਹਾਂ, ਇਹ ਲਾਗ ਹੈ। बैठोगे अगर पास आग के जाकर, बैठोगे अगर पास आग के जाकर तो उठोगे एक रोज कपड़े दिलाकर।
ਹਾਂਜੀ ਸਰ। ਹਾਂਜੀ।
ਤੇ ਇਹ ਜਿਹੜੀ ਸੰਗਤ ਹੈ ਉਹ ਮਾਰ ਇੱਕ ਬੰਦਾ ਹੈ ਨਾ, ਦੇਖੋ ਜੀ ਕਿਆ ਸਵਾਦ ਹੈ।
ਹਾਂਜੀ ਸਰ।
ਹੁਣ ਤੋਂ ਕਈ ਸਾਲ ਪਹਿਲਾਂ ਮੇਰੇ ਕੋਲ ਬੰਦਾ ਆਇਆ, ਉਹ ਕੋਈ ਕੰਮ ਸੀ ਕਰ ਕਰਨ ਤੋਂ ਬਾਅਦ ਉਹਨੇ ਡੱਬੀ 'ਚ ਕੱਢੀ, ਕਹਿੰਦਾ ਦੇਖੋ ਜੀ ਆਹ ਕਿੰਨਾ ਵਧੀਆ।
ਹਾਂਜੀ। ਹਾਂਜੀ।
ਮੈਨੂੰ ਦੇ ਕੇ ਮੈਂ ਉਹਨੂੰ ਗਾਲਾਂ ਨਹੀਂ ਕੁਛ ਨਹੀਂ ਕੀਤਾ। ਉਹ ਯਾਰ ਮੈਂ ਬਾਥਰੂਮ ਗਿਆ, ਮੈਂ ਉਹਨੂੰ ਐਂ ਕਰਕੇ ਘਸਾ ਕੇ ਬੈਠ ਕਹਿੰਦਾ ਹਾਂ ਹਾਂ ਕਿੰਨਾ ਵਧੀਆ।
ਹਾਂਜੀ।
ਮਤਲਬ ਦੂਜੇ ਨੂੰ ਉਹਨਾਂ ਕੋਲ ਬੈਸਟ ਚੀਜ਼ ਇਹ ਹੈ ਵੀ ਅਲਾਓ ਜੀ, ਕੋਈ ਕੋਈ ਚਸਕਾ ਪਿਆ ਫਿਰ ਉਹ ਸਾਰਾ ਕੁਝ ਜ਼ਮੀਨ ਜਾਇਦਾਦ ਸਭ ਕੁਝ ਨਿਕਲ ਜਾਂਦੀ ਹੈ।
ਹਾਂਜੀ। ਚਸਕਾ ਸਭ ਕੁਛ।
ਇਹ ਕੋਹੜ ਹੈ, ਕੱਚਾ ਕੋਹੜ ਹੈ ਇਹ।
ਹਾਂਜੀ।
ਇਸ ਤੋਂ ਜੀ ਨਾ ਜਿਉਂਦਿਆਂ 'ਚ ਨਾ ਮਰਿਆਂ 'ਚ।
ਸਰ, ਮਤਲਬ ਇਹ ਚੋਂ ਨਿਕਲਿਆ ਕਿਵੇਂ ਜਾ ਸਕਦਾ ਇਹ?
ਹਾਂ,
ਮਤਲਬ ਬਹੁਤ ਬੰਦੇ ਕਹਿ ਤਾਂ ਦਿੰਦੇ ਆ ਮਾੜਾ ਹੈ ਮਾੜਾ ਹੈ, ਪਰ ਤੁਸੀਂ ਜਿੱਦਾਂ ਮਤਲਬ ਜਿੱਡੀ ਤੁਹਾਡੀ ਐਜੂਕੇਸ਼ਨ ਆ, ਤੁਹਾਡੇ ਮੁਕਾਬਲੇ ਮੈਂ ਤਾਂ ਮੰਨਦਾ ਨਹੀਂ ਖੰਨੇ 'ਚ ਕੋਈ ਤੁਹਾਡੇ ਬਰਾਬਰ ਹੈਗਾ। ਠੀਕ ਹੈ ਨਹੀਂ, ਖੰਨੇ ਕੀ ਪੰਜਾਬ 'ਚ ਹੀ ਨਹੀਂ ਹੋਣਾ।
ਨਹੀਂ ਐਸੀ ਤਾਂ ਕੋਈ ਗੱਲ ਨਹੀਂ
ਤੁਸੀਂ ਇਹਦੇ ਬਾਰੇ ਦੱਸ ਸਕਦੇ ਹੋ ਵੀ ਵੀ ਕਿਵੇਂ ਨਿਕਲਿਆ ਜਾ ਸਕਦਾ?
ਹੋ ਸਕਦਾ ਨਹੀਂ। ਹਾਂ, ਮੇਰੇ ਵਿਚਾਰ ਦੇ ਮੁਤਾਬਕ ਸਭ ਤੋਂ ਪਹਿਲਾਂ ਤਾਂ ਆਪਣੇ ਆਪ ਨੂੰ ਬਿਜ਼ੀ ਰੱਖ ਕੇ, ਸਭ ਤੋਂ ਵੱਡਾ ਮਤਲਬ ਬੰਦਾ ਵਿਹਲਾ ਨਾ ਹੋਵੇ।
ਵਿਹਲਾ ਨਾ ਹੋਵੇ।
ਜਦ ਵਿਹਲਾ ਨਾ, ਮਨ ਸ਼ੈਤਾਨ ਦੀ ਹੱਟੀ ਹੈ।
ਹਾਂਜੀ।
ਉਹ ਕਹਿੰਦਾ ਬਹੁਤ ਅੱਛਾ ਲਿਖਿਆ ਹੈ, ਕਹਿੰਦਾ बेकार ना रहा कर, कुछ किया कर, और नहीं तो अपने कपड़े उधेड़ कर सिया कर।
ਹਾਂਜੀ। ਹਾਂਜੀ ਸਰ। ਓਕੇ।
ਕਮਾਲ ਕਰਤੀ ਉਹਨੇ, ਇਹਦੇ ਵਿੱਚ ਬਹੁਤ ਕੁਝ ਕਹਿ ਗਿਆ ਉਹ।
ਹਾਂਜੀ।
ਬਾਕੀ ਇਹਦਾ ਇਹ ਤੋਂ ਕਿਵੇਂ ਨਿਕਲ ਜਾ ਸਕਦਾ ਹੈ?
ਹਾਂਜੀ।
ਰੁਝੇਵਾਂ ਹੋ ਗਿਆ, ਚੰਗੀ ਸੰਗਤ ਹੋ ਗਈ,
ਹਾਂਜੀ। ਹਾਂਜੀ ਸਰ।
ਮਾਂ ਬਾਪ ਦਾ ਕਹਿਣਾ ਮੰਨਣਾ ਸਭ ਤੋਂ ਵੱਡਾ।
ਹਾਂਜੀ।
ਜਿਹੜੇ ਮਤਲਬ ਆਪਣੇ ਮਾਂ ਬਾਪ ਦਾ ਕਹਿਣਾ ਨਹੀਂ ਮੰਨਦੇ, ਸਿੱਖਦੇ ਨਹੀਂ ਹੈਗੇ, ਉਹਨਾਂ ਨੂੰ ਫਿਰ ਦੁਨੀਆ ਮਹਿੰਗੇ ਭਾਅ ਸਿਖਾਉਂਦੀ ਹੈ।
ਹਾਂਜੀ। ਹਾਂਜੀ।
ਉਹਨਾਂ ਕੋਲ ਹੀਲਾ ਕੋਈ ਨਹੀਂ ਆਉਂਦਾ।
ਹੂੰ।
ਹੁਣ ਕਰਦੇ ਇਹਨਾਂ ਨੂੰ ਬੱਚਿਆਂ ਨੂੰ ਥਾਣੇ ਭੇਜ ਦੇਣ ਜਿੱਥੇ ਕੁੱਟ ਹੁੰਦੀ ਹੈ, ਉਰੇ ਆ ਇੱਥੇ ਆ ਕੇ ਧੰਨ ਨੇ ਉਹ ਪੈਸੇ ਖਰਚਦੇ ਨੇ, ਇੱਥੇ ਆ ਕੇ ਪੂਰੀ ਟ੍ਰੇਨਿੰਗ ਮੈਂ ਦੇਖ ਰਿਹਾ ਦੋਨਾਂ ਸੈਂਟਰਾਂ 'ਚ, ਬਹੁਤ ਕਮਾਲ।
ਹਾਂਜੀ। ਹਾਂਜੀ।
ਇੱਕ ਇੱਕ ਮਿੰਟ ਦੇ ਵਿੱਚ ਪੂਰੀ, ਜਦੋਂ ਰੋਟੀ ਨਾਲ ਚਮਚੇ ਵੀ ਗਿਣ ਕੇ ਦਿੰਦੇ ਨੇ ਉਹ, ਲਾਈਨਾਂ 'ਚ ਖੜ੍ਹੇ ਨੇ, ਬਾਹਰ ਡਿਸਿਪਲਨ ਨੇ ਉਹ, ਜਾਂ ਜਾਂਦੇ ਹਾਂ ਅਸੀਂ ਜਦ ਉੱਠ ਕੇ ਖੜ੍ਹੇ ਨੇ, ਮੈਂ ਬਹਿ ਜਾ ਜੀ, ਮੈਂ ਉੱਠ ਖੜਾ ਜੀ।
ਹਾਂ, ਹਾਂਜੀ। ਹਾਂਜੀ। ਹਾਂਜੀ ਸਰ। ਹਾਂਜੀ। ਹਾਂਜੀ।
ਇਹ ਪਹਿਲਾਂ ਡਿਸਿਪਲਨ ਸੀ ਤਾਂ ਫਿਰ ਇੱਥੇ ਆ ਕੇ ਡਿਸਿਪਲਨ ਹੈ।
ਹਾਂਜੀ।
ਬਾਕੀ ਲਾਇਬ੍ਰੇਰੀ 'ਚ ਜਾਣ, ਬਜ਼ੁਰਗਾਂ ਦੀ ਸੰਗ ਸੰਗਤ ਕਰਨ, ਉਹਨਾਂ ਦਾ ਕਹਿਣਾ ਮੰਨਣ, ਇਹ ਇਸ ਤਰੀਕੇ ਨਾਲ।
ਹਾਂਜੀ। ਹਾਂਜੀ। ਹਾਂਜੀ।
ਅਗਰ ਸਭ ਤੋਂ ਵੱਡੀ ਗੱਲ ਦ੍ਰਿੜਤਾ ਹੈ, ਜੇ ਮਾਨਸਿਕ ਦ੍ਰਿੜਤਾ ਉਹਦੇ ਵਿੱਚ ਹੈ ਨਾ ਵੀ ਮੈਂ ਛੱਡਣਾ, ਫਿਰ ਛੱਡਿਆ ਜਾ ਸਕਦਾ।
ਹਾਂਜੀ। ਹਾਂਜੀ। ਹਾਂਜੀ।
ਐਸੀ ਗੱਲ ਕੋਈ ਨਹੀਂ ਹੈ ਵੀ ਜਿਹੜੀ ਮਤਲਬ ਛੱਡੀ ਨਾ ਜਾ ਸਕਦੀ ਹੋਵੇ।
ਹਾਂਜੀ।
ਅਤੇ ਇਹ ਬਹੁਤ ਹੀ ਮਾਨਸਿਕ ਦ੍ਰਿੜਤਾ ਦੀ ਘਾਟ ਹੈ।
ਇੱਕ ਦੋ ਸਵਾਲ ਨੂੰ ਇਹ ਪੁੱਛੂੰਗਾ ਵੀ ਜਿਵੇਂ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਨੇ ਉਹ ਵੀ ਨਸ਼ਾ ਕਰਨ ਲੱਗ ਗਈਆਂ। ਇਹ ਜਿਵੇਂ ਕੁਛ ਤਾਂ ਕਹਿੰਦੇ ਨੇ ਜੀ ਕੁੜੀਆਂ ਦੇ, ਜਿਵੇਂ ਅੱਜ ਕੱਲ੍ਹ ਚਲੋ ਓਪਨ ਮਾਈਂਡਡ ਨੇ ਸਾਰੇ, ਕਿਸੇ ਦੇ ਬੋਆਏਫਰੈਂਡ ਨੇ ਲਾਤਾ, ਕਿਸੇ ਦੇ ਘਰ ਵਾਲਾ ਨਸ਼ਾ ਕਰਦਾ ਸੀ ਉਹ ਉਹਨੂੰ ਦੇਖ ਕੇ ਲੱਗ ਗਈ। ਇਹ ਮਤਲਬ ਇਹ ਕੁੜੀਆਂ ਕਿਉਂ ਲੱਗੀਆਂ ਨੇ ਸਰ? ਇਹਦੇ ਤੇ ਕੀ ਰਿਸਰਚ ਮਤਲਬ ਤੁਸੀਂ ਕੀਤੀ ਹੈ ਸਰ ਇਹਦੇ ਤੇ?
ਕਿ ਮੇਰੇ ਕੀ ਵਿਚਾਰ ਨੇ?
ਹਾਂਜੀ, ਵਿਚਾਰ ਨੇ ਤੁਹਾਡੇ।
ਦੇਖੋ, ਜਿਹੜੀ ਗੱਲ ਮੁੰਡਿਆਂ ਦੇ ਵਿੱਚ ਹੈ ਉਹੀ ਕੁੜੀਆਂ ਵਿੱਚ ਹੈ। ਉਹ ਕਹਿੰਦੇ ਅਸੀਂ ਵੀ ਮੋਡਰੇਟ ਹਾਂ, ਸਾਨੂੰ ਰੋਕਣ ਵਾਲਾ ਕੌਣ ਹੈ?
ਹਾਂਜੀ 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 sir.
ਉਹਦਾ ਪਹਿਰਾਵਾ ਦੇਖ ਲਓ, ਉਹਨਾਂ ਦੀ ਸੰਗਤ ਦੇਖ ਲਓ। What is boyfriend? ਇਹ ਫੋਰਨ ਕਲਚਰ ਹੈ ਆਪਣਾ, ਇਹ ਪੱਛਮੀਕਰਨ ਹੈ।
Foreign culture. ਹਾਂਜੀ, ਆਪਣਾ ਤਾਂ ਹਿੰਦੁਸਤਾਨ ਰਿਸ਼ੀਆਂ ਮਨ ਹਿੰਦੁਸਤਾਨ ਆ।
ਇੰਡੀ ਆਪਣਾ ਗੁਰੂ ਦੇਸ਼ ਹੈ, ਹਾਂ, ਆਪਣੇ ਰਿਸ਼ੀਆਂ ਮੁਨੀਆਂ ਤੇ ਗੁਰੂਆਂ ਦੀ ਧਰਤੀ ਹੈ ਇਹ। ਆਪਾਂ ਬਹੁਤ ਪਰੇ ਚਲੇ ਗਏ ਇਸ ਤੋਂ।
ਹਾਂਜੀ
ਇਹ ਜਿਹੜੀ ਕੁੜੀਆਂ ਦੀ ਗੱਲ ਤੁਸੀਂ ਕਰਦੇ ਹੋ, ਇਹ ਜਿਵੇਂ ਬਰਾਬਰ ਦੀ ਗੱਲ ਹੈ, ਜਿਵੇਂ ਮੁੰਡਿਆਂ ਦਾ ਆਪਣਾ ਇਹਨਾਂ ਦਾ, ਬਲਕਿ ਅਫਸੋਸਨਾਕ ਹੈ।
ਹਾਂਜੀ ਹਾਂਜੀ ਸਰ, ਬਹੁਤ ਵਧੀਆ ਤੁਸੀਂ ਗੱਲ ਕਰੀ ਆ ਵੈਸਟਰਨ ਕਲਚਰ ਤੇ। ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੂੰਗਾ। ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਆਪਣੇ ਮਤਲਬ ਘਰ ਦੇ ਵਿੱਚ ਮਾਵਾਂ ਭੈਣਾਂ ਸੀਗੀਆਂ, ਆਪਣੇ ਭਾਈ ਤੋਂ ਜਾਂ ਆਪਣੇ ਹਸਬੈਂਡ ਤੋਂ ਜਾਂ ਆਪਣੇ ਬਾਪ ਤੋਂ ਝਿਪਕੇ ਰਹਿੰਦੀਆਂ ਸੀ।
ਹਾਂਜੀ ਹਾਂਜੀ
ਅੱਜ ਕੱਲ੍ਹ ਮਤਲਬ ਉਹ ਡਰ ਨਹੀਂ ਰਿਹਾ। ਇਹ ਕੀ ਵੈਸਟਰਨ ਕਲਚਰ ਹਾਵੀ ਹੋਣ ਦੇ ਕਾਰਨ ਹੀ ਸਾਰਾ ਕੁਝ ਹੋ ਰਿਹਾ?
ਬਿਲਕੁਲ ਬਿਲਕੁਲ ਸੌ ਪਰਸੈਂਟ ਠੀਕ ਹੈ ਤੁਸੀਂ।
ਹਾਂਜੀ,
ਮੋਬਾਈਲ, ਇਹਦੇ ਫਾਇਦੇ ਵੀ ਨੇ। ਹੁਣ ਅੱਗ, ਹਾਂ, ਅੱਗ ਦੇ ਨਾਲ ਚਾਹੇ ਘਰ ਫੂਕ ਲਓ, ਚਾਹੇ ਰੋਟੀ ਪਕਾ ਲਓ, ਚਾਹੇ ਹੋਰ ਚੀਜ਼ ਤਿਆਰ ਕਰ ਲਓ।
ਨੁਕਸਾਨ ਹੀ ਜ਼ਿਆਦਾ ਸਰ। ਹਾਂਜੀ
ਹੁਣ ਇਹ ਜਿਹੜੀਆਂ ਚੀਜ਼ਾਂ ਨੇ, ਮੋਬਾਈਲ ਹੈ, ਟੈਲੀਵਿਜ਼ਨ ਹੈ, ਇਸਨੇ ਮਤਲਬ ਇੰਨਾ ਪੱਠਾ ਗੋਲ ਕੀਤਾ ਪਿਆ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ
ਅਤੇ ਹੁਣ ਪਹਿਰਾਵਾ ਦੇਖ ਲਓ, ਜੇ ਆਪਾਂ ਕਹੀਏ, ਕਿਸੇ ਨੂੰ ਕਹਿ ਸਕਦੇ ਨਾ ਜੀ ਨਾ, ਸਭ ਅਧਿਕਾਰ ਬਰਾਬਰ ਨੇ ਜੀ।
ਹਾਂਜੀ ਹਾਂਜੀ
ਕੱਪੜੇ ਨੇ, ਪਹਿਰਾਵਾ ਦੇਖੋ, ਕਈਆਂ ਨੂੰ ਨਹੀਂ ਚੰਗਾ ਲੱਗਦਾ ਨਾ ਲੱਗੇ, ਲੇਕਿਨ ਮੇਰੇ ਵਿਚਾਰ ਤੁਸੀਂ ਪੁੱਛੇ ਨੇ।
ਹਾਂਜੀ
ਹੁਣ ਪਹਿਰਾਵਾ ਹੈ ਉਹ ਸਰੀਰ ਢੱਕਣ ਵਾਸਤੇ ਹੈ, ਉਹ ਸਰੀਰ ਨੂੰ ਦਿਖਾਉਣ ਵਾਸਤੇ ਕੱਪੜੇ ਪਾਏ ਜਾ ਰਹੇ ਨੇ।
ਹਾਂਜੀ
ਇਹ ਜ਼ਿੰਮੇਵਾਰ ਕੌਣ ਹੈ? ਪੇਰੈਂਟਸ ਨੇ।
ਹਾਂਜੀ।
ਮਾਂ ਬਾਪ ਅਗਰ ਨਹੀਂ ਚਾਹਣਗੇ ਤਾਂ ਨਹੀਂ ਹੋਊਗਾ।
ਨਹੀਂ ਹੋ ਤੇ ਫਿਰ ਤਾਂ ਪਾਪ ਆਊ।
ਜੇ ਉਹਨੇ ਖੁੱਲ੍ਹੀ ਛੁੱਟੀ ਦਿੱਤੀ ਹੋਈ ਹੈ ਤਾਂ ਇਹ ਕੰਮ ਹੋ ਰਿਹਾ। ਇਹਦੇ ਵਿੱਚ ਪੇਰੈਂਟਸ ਵੀ ਜ਼ਿੰਮੇਵਾਰ।
ਬਿਲਕੁਲ ਸਰ। ਕੁੜੀਆਂ ਪਤਾ ਕੀ ਕਹਿੰਦੀਆਂ ਨੇ? ਕੁੜੀਆਂ ਦਾ ਇਹ ਕਹਿਣਾ ਵੀ ਤੁਹਾਡੇ ਤੁਹਾਡਾ ਨਜ਼ਰੀਆ ਮਾੜਾ, ਵੀ ਅਸੀਂ ਤਾਂ ਕੱਪੜੇ ਇੱਦਾਂ ਹੀ ਪਾਵਾਂਗੇ, ਤੁਸੀਂ ਗਲਤ ਸੋਚਦੇ ਹੋ। ਮਤਲਬ ਸਰ, ਅਗਰ ਇੱਕ ਚੀਜ਼ ਢਕੀ ਹੋਈ ਆ ਉਹਦੇ ਵੱਲ ਕੋਈ ਦੇਖੂਗਾ ਨਹੀਂ, ਜਿਹੜੀ ਚੀਜ਼ ਨੰਗੀ ਕਰਕੇ ਮੂਹਰੇ ਦਿਖਾਈ ਜਾ ਰਹੀ ਆ, ਕਿਵੇਂ ਨਹੀਂ ਬੰਦੇ ਦੇ ਆਟੋਮੈਟਿਕਲੀ ਨਿਗਾਹ ਜਾਂਦੀ ਆ।
ਜੇ ਇਹ ਤਾਂ ਇੱਦਾਂ ਹੈ ਵੀ ਜਿਵੇਂ ਬਰਫੀ ਦੇ ਆਪਾਂ ਪੀਸ ਕੱਟ ਕੇ ਉਹਨੂੰ ਰਾਂਚ ਰੱਖ ਕੇ ਆਪਾਂ ਲਈ ਫਿਰੀਏ, ਇਹ ਤਾਂ ਪਹਿਰਾਵਾ ਤੇ ਦਿਖਾਵਾ ਹੈ, ਪ੍ਰਦਰਸ਼ਨ ਹੈ।
ਹਾਂਜੀ ਸਰ।
ਇਹ ਜਿਹਦਾ ਪ੍ਰਦਰਸ਼ਨ ਹੈ, ਧਿਆਨ ਖਿੱਚਿਆ ਜਾ ਰਿਹਾ ਹੈ।
ਹਾਂਜੀ ਸਰ। ਹਾਂਜੀ ਸਰ।
ਜਿਵੇਂ ਹੋਕਾ ਦਿੰਦਾ ਨਾ ਕੋਈ ਬੰਦਾ ਵੀ ਸਾਨੂੰ ਦੇਖੋ ਜਾਂ ਸਾਡੇ ਵੱਲ ਧਿਆਨ ਦਿਓ, ਉਹ ਕਿਹੜਾ ਗੱਲ ਹੈ?
ਹਾਂਜੀ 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 ਸਰ, ਜਿਵੇਂ ਨਸ਼ੇ ਦੇ ਬਾਰੇ ਆਪਾਂ, ਕਿਉਂਕਿ ਨਸ਼ੇ 'ਤੇ ਜ਼ਿਆਦਾ ਗੱਲ ਤਾਂ ਕਰ ਰਹੇ ਹਾਂ ਕਿਉਂਕਿ ਮੇਰੇ ਜਿਹੜੇ ਸਰੋਤੇ ਨੇ ਕਾਫੀ ਜ਼ਿਆਦਾ ਮੈਨੂੰ ਇਹ ਕਹਿ ਰਹੇ ਹੁੰਦੇ ਨੇ ਵੀ ਨਸ਼ੇ 'ਤੇ ਜ਼ਿਆਦਾ ਵੀ ਐਕਸਪਲੇਨੇਸ਼ਨ ਦਿਓ ਵੀ ਕਿੱਦਾਂ ਕਿੱਦਾਂ ਇਹ ਤੋਂ ਨਿਕਲਿਆ ਜਾ ਸਕਦਾ।
ਐ ਨਹੀਂ ਅੱਖਾਂ ਨਹੀਂ ਮੀਚੀਆਂ ਜਾ ਸਕਦੀਆਂ।
ਇੱਕ ਨਾ ਸਰ, ਮੈਂ ਜਿਵੇਂ ਹੁਣ ਪਿੱਛੇ ਜਿਹੇ ਕੈਨੇਡਾ ਸੀਗਾ, ਉੱਥੇ ਜਿਹੜਾ ਮੇਰੇ ਜਿਹੜੇ ਸੂਬੇ 'ਚ ਮੈਂ ਰਹਿੰਦਾ ਸੀ ਬ੍ਰਿਟਿਸ਼ ਕੋਲੰਬੀਆ 'ਚ, ਉੱਥੇ ਢਾਈ ਗ੍ਰਾਮ ਤੱਕ ਜਿਹੜਾ ਡਰੱਗ ਆ, ਆਈਸ ਡਰੱਗ, ਚਿੱਟਾ ਜਿਹਨੂੰ ਕਹਿ ਦਿੰਦੇ ਆ, ਉਹ ਲੀਗਲ ਆ।
ਹਾਂਜੀ ਹਾਂਜੀ
ਅਤੇ ਮਤਲਬ ਉਹਨੂੰ ਫੜ ਨਹੀਂ ਸਕਦਾ ਪੁਲਿਸ ਵਾਲੇ। ਹੁਣ ਉਹੀ ਆਪਾਂ ਕਹਿ ਦਿੰਦੇ ਹਾਂ ਨਸ਼ਾ ਪੰਜਾਬ 'ਚ ਵੱਧ ਆ, ਪੰਜਾਬ ਨਸ਼ਾ ਪੰਜਾਬ 'ਚ ਨਹੀਂ ਵੱਧ, ਆਲ ਵਰਲਡ ਦੇ ਵਿੱਚ ਇਹੀ ਹਾਲ ਆ। ਇਹ ਤਾਂ ਆਪਣੇ ਤੇ ਡਿਪੈਂਡ, ਆਪਾਂ ਲੈ ਕੇ ਆਉਣਾ ਜਾਂ ਨਹੀਂ ਲੈ ਕੇ ਆਉਣਾ। ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਦੇਖੋ, ਚੀਜ਼ਾਂ ਸਾਰੀਆਂ ਮਿਲਦੀਆਂ ਨੇ, ਜਦੋਂ ਆਪਾਂ ਉਸ ਦਾ ਨਾ ਜ਼ਿਆਦਾ ਵਰਤੋਂ ਦੀ ਜ਼ਿਆਦਾ ਕਰਦੇ ਹਾਂ, ਕੁਝ ਉਲਾਰ ਹੋ ਜਾਂਦੀ ਹੈ, ਫਿਰ ਨੁਕਸਾਨ ਪਹੁੰਚਾਉਣਾ ਹੀ ਹੈ।
ਹਾਂਜੀ। ਹਾਂਜੀ। ਹਾਂਜੀ।
ਜੇ ਲਿਮਟ ਦੇ ਵਿੱਚ ਰਹੇ ਤਾਂ ਉਹ ਨੁਕਸਾਨ ਨਹੀਂ ਕਰ ਸਕਦੀ।
ਹਾਂਜੀ। ਨੁਕਸਾਨ ਨਹੀਂ ਕਰ ਸਕਦੇ।
ਹੁਣ ਜਿਵੇਂ ਤੁਸੀਂ ਕਹਿੰਦੇ ਇੰਨਾ ਮਿਲ ਸਕਦਾ, ਉਹ ਉਹਨਾਂ ਮਿਲਦਾ, ਉਹਨਾਂ ਫੇਰ ਲੈ ਲੂਗਾ ਉਹ।
ਹਾਂਜੀ।
ਜਾਂ ਬੰਦਿਸ਼ ਕੋਈ ਨਹੀਂ ਹੈ।
ਹਾਂਜੀ।
ਤੇ ਹੁਣ ਗੁਜਰਾਤ ਵਿੱਚ ਜਾਂ ਹੋਰ ਪ੍ਰਾਂਤਾਂ ਵਿੱਚ ਨਸ਼ਾ ਬੈਨ ਹੈ, ਇੱਥੇ ਨਹੀਂ ਹੋ ਸਕਦਾ।
ਹਾਂਜੀ। ਹਾਂਜੀ। ਹਾਂਜੀ।
ਇਹ ਇਹ ਇੱਥੇ ਬੈਨ, ਜੇਕਰ ਬੈਨ ਹੋਵੇ, ਦੇਖੋ ਸਾਫ ਸੁਥਰਾ ਕੋਈ ਨਹੀਂ। ਮੈਂ ਤਾਂ ਹੈਰਾਨ ਹੁੰਦਾ, ਜੇਲ੍ਹਾਂ ਵਿੱਚ ਵੀ ਮੋਬਾਈਲ ਮਿਲਦੇ ਨੇ, ਨਸ਼ੇ, ਪਰ ਜਿਹੜੇ ਬੰਦੇ ਜਾ ਕੇ ਆਏ ਨੇ ਉਹ ਦੱਸਦੇ ਨੇ, ਸੁਣਨੀ ਹੁੰਦੀਆਂ ਇਹ ਗੱਲਾਂ।
ਹਾਂਜੀ ਹਾਂਜੀ ਸਹੀ ਗੱਲ ਆ ਸਰ, ਇਹ ਤਾਂ ਟੀਵੀ ਚੈਨਲਾਂ ਤੇ ਵੀ ਮਤਲਬ ਹੈ ਆਉਂਦੀਆਂ ਨੇ ਵੀ ਜੇਲ੍ਹਾਂ ਦੇ ਵਿੱਚੋਂ ਇੰਟਰਵਿਊਜ਼ ਹੋ ਜਾਂਦੀਆਂ ਨੇ, ਮਤਲਬ ਕਮਾਲ ਦੀ ਬਾ ਕਮਾਲ ਚੀਜ਼ ਆ ਵੀ।
ਇਹ ਮਤਲਬ ਆਪਾਂ ਸਾਰੇ ਜ਼ਿੰਮੇਵਾਰ ਹੈ,
ਫਿਰ ਇਹਦਾ ਮਤਲਬ ਜੇਲ੍ਹ ਵੀ ਸੇਫ ਨਹੀਂ ਹੈਗੀ।
ਬੇਡਰ। ਹਾਂਜੀ ਹਾਂ, ਬਿਲਕੁਲ।
ਜਿਵੇਂ ਜਿਵੇਂ ਇੱਕ ਨਾ ਸਰ ਮੇਰਾ ਇਹ ਸਵਾਲ ਸੀਗਾ, ਜਿਵੇਂ ਜਦੋਂ ਤੁਸੀਂ ਤੁਹਾਡੇ ਜਵਾਨੀ ਪਹਿਰੇ, ਉਦੋਂ ਪੰਜਾਬ ਦਾ ਕੀ ਮਾਹੌਲ ਹੁੰਦਾ ਸੀਗਾ ਵੀ ਕੀ ਉਦੋਂ ਨਸ਼ਾ ਨਸ਼ਾ ਦਾ ਜਿਹੜਾ ਮੁੱਦਾ ਸੀ ਇੰਨਾ ਹੀ ਹਾਵੀ ਸੀ ਜਾਂ ਇਦੋਂ ਘੱਟ ਸੀਗਾ?
ਹਾਂਜੀ, ਮੈਂ ਉਦੋਂ ਬਿਲਕੁਲ ਠੀਕ ਸਵਾਲ ਪੁੱਛਿਆ।
ਹਾਂਜੀ।
ਕੋਈ ਪਿੰਡ ਦੇ ਵਿੱਚ ਨਾ ਇੱਕ ਅੱਧਾ, ਇੱਕ ਜਾਂ ਦੋ ਘਰ ਹੁੰਦੇ ਸੀ, ਕਿਹਦੇ ਜਾਣਾ? ਅਮਲੀਆਂ ਦੇ। ਉਹ ਘਰ ਮਸ਼ਹੂਰ, ਵਿਹੜੇ ਵਾਲਿਆਂ ਦੇ, ਪੱਕੀ ਦੁਕਾਨ ਵਾਲਿਆਂ ਦੇ।
ਅੱਛਾ ਜੀ।
ਹੁਣ ਦੱਸੋ ਕਿਹੜੇ ਅਮਲੀਆਂ ਦੇ ਜਾਣਾ? ਸਾਰਾ ਪਿੰਡ ਮਿੱਤਰਾਂ ਦਾ, ਉਹ ਸਾਰੇ ਹੀ ਘਾਲਾ ਮਾਲਾ ਹੋਇਆ ਪਿਆ।
ਸਾਰਾ ਪਿੰਡ ਮਿੱਤਰ।
ਇਸ ਕਰਕੇ ਇਹ ਨਹੀਂ ਕਿ ਦੇਖੋ, ਸੰਭਲਣਾ ਤਾਂ ਆਪ ਹੈ, ਅੱਗ ਨਾਲ ਚਾਹੇ ਸੇਕ ਲਓ, ਚਾਹੇ ਕੱਪੜੇ ਫੂਕ ਲਓ, ਇਹ ਤੁਹਾਡੀ ਮਰਜ਼ੀ ਹੈ।
ਹਾਂਜੀ। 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 ਹਾਂਜੀ।
ਹੁਣ ਸਾਨੂੰ ਕਿਤੇ ਮੌਕੇ ਨਹੀਂ ਮੌਕੇ ਨਹੀਂ ਮਿਲੇ।
ਹਾਂਜੀ, ਤੁਸੀਂ ਦੱਸੋ ਸਰ, ਤੁਸੀਂ ਕਿਵੇਂ ਬਚ ਸਕੇ? ਤੁਸੀਂ ਇੰਨੀ ਪੜ੍ਹਾਈ ਕੀਤੀ, ਮੇਰੇ ਤੋਂ ਤਾਂ ਐਮ ਏ ਆ ਦੇਖੋ, M A political science, Hindi the M A, English the M A, public and ਪਤਾ ਨਹੀਂ ਕਿੰਨੀਆਂ ਕੁ ਐਮ ਏਜ਼ ਕਰੀਆਂ ਹੋਈਆਂ ਨੇ ਤੁਹਾਡੀਆਂ।
ਨਹੀਂ,
ਤੁਸੀਂ ਕਿੱਦਾਂ, ਮਤਲਬ ਦੱਸੋ ਤਾਂ ਸਹੀ ਸਰ।
ਮੈਂ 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 ਤਾਂ ਬਚਿਆ ਰਿਹਾ, ਮੈਂ ਲੱਗਿਆ ਹੈ। ਜੇ ਤੁਸੀਂ ਇਹੀ ਗੱਲ ਕਰਦੇ ਹੋ, ਮੈਂ ਪੜ੍ਹਾਈ 'ਚ ਗੁਲਤਾਨ ਰਿਹਾ।
ਹਾਂਜੀ। ਪਰ ਤੁਹਾਨੂੰ ਪੜ੍ਹਾਈ ਦਾ ਨਸ਼ਾ ਸੀ।
ਹਾਂ, ਮੈਨੂੰ ਪੜ੍ਹਾਈ ਕਿਤਾਬਾਂ ਦਾ ਨਸ਼ਾ ਸੀ।
ਹਾਂਜੀ।
ਅਤੇ ਜਦੋਂ ਮੈਂ ਬਹਿਲੋਲਪੁਰ, ਮੈਂ ਕਈ ਵਾਰੀ ਕੋਟ ਕਰਦਾ ਬਹਿਲੋਲਪੁਰ, ਇੱਕ ਸੁਰਜੀਤ ਸਿੰਘ ਨਾਨੂਵਾਲ ਤੋਂ, ਇੱਕ ਆਪਣੇ ਬਹੁ ਮਾਜਰੇ ਤੋਂ ਮੇ ਮੇਰੇ ਦੋਸਤ ਸੀ, ਉਹ ਉੱਥੇ ਬੈਠ ਜਾਂਦੇ ਸੀ।
ਹਾਂਜੀ ਸਰ। ਹਾਂਜੀ। ਹਾਂਜੀ ਸਰ।
ਉਹ ਹੁਣ ਤਾਂ ਇਹ ਠਾਠ ਪਚਵੰਜਾ ਸਾਲ ਪਹਿਲਾਂ ਦੀ ਗੱਲ ਦੱਸ ਰਿਹਾ ਮੈਂ।
ਹਾਂਜੀ ਸਰ।
ਉਹ ਬੋਤਲ ਖੋਲ੍ਹ ਕੇ ਜੱਟਾਂ ਦੇ ਮੁੰਡੇ ਸੀ, ਬੈਠ ਜਾਂਦੇ ਸੀ, ਕੋਲ ਇੱਕ ਪਕੌੜਿਆਂ ਦੀ ਪਲੇਟ ਰੱਖ ਦਿੰਦੇ ਸੀ।
ਹਾਂਜੀ। ਹਾਂਜੀ। ਹਾਂਜੀ।
ਉਹ ਮੈਂ ਦੇਖੋ ਉਹਨਾਂ ਦੇ ਉਹਨਾਂ ਨੂੰ ਮੇਰੇ 'ਤੇ ਕਿੰਨਾ ਭਰੋਸਾ ਸੀ, ਇਹ ਨੋਟ ਕਰੋ ਤੁਸੀਂ, ਇਹ ਨਹੀਂ ਕਿ ਮੈਂ ਆਪਣੀ ਕੋਈ ਪ੍ਰਸ਼ੰਸਾ ਨਹੀਂ ਕਰ ਰਿਹਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤਾਂ ਉਹ ਮੈਂ ਨਾਲ ਪਕੌੜੇ ਖਾਣ ਲੱਗ ਜਾਂਦਾ ਸੀ, ਉਹਦੀ ਜ਼ਰੂਰਤ ਨਹੀਂ ਸੀ ਪੈਂਦੀ ਆ ਵੀ ਤੂੰ ਵੀ ਦੇਖ ਲੈ ਸਵਾਦ, ਮੈਨੂੰ ਕਿਹੜਾ ਕੋਈ ਦੇਖਦਾ ਸੀ। ਤਾਂ ਮੈਂ ਪਕੌੜੇ ਖਾਣ ਲੱਗ ਜਾਂਦਾ ਸੀ। ਉਸ ਤੋਂ ਉਸ ਤੋਂ ਦਸ ਕੁ ਮਿੰਟ ਬਾਅਦ ਜਦੋਂ ਇੱਕ ਦਾ ਪੈਗ ਲੱਗ ਜਾਂਦਾ ਸੀ, ਫਿਰ ਉਹ ਡਾਟ 'ਚ ਪਾ ਕੇ ਉਹ ਪਕੌੜੇ ਦੇ ਉੱਪਰ ਐਂ ਛਿੜਕ ਦਿੰਦੇ ਸੀ, ਲੈ ਪੰਡਤਾ, ਲੈ ਬਾਹਮਣਾ, ਲੈ ਪੰਡਤਾ, ਹੁਣ ਤੂੰ ਖਾ ਕੇ ਦਿਖਾ, ਹੁਣ ਹੁਣ ਲੋਕ ਕਿੱਥੋਂ ਪਾਊਗਾ।
ਹਾਂਜੀ। ਹਾਂਜੀ। ਹਾਂਜੀ।
ਮਤਲਬ ਉਦੋਂ ਮੈਂ ਹਟ ਜਾਂਦਾ ਸੀ। ਫਿਰ ਇੰਨੀ ਦੇਰ ਮਤਲਬ ਮਾਨ ਇਹਦਾ ਸਭ ਤੋਂ ਪੱਕਾ ਇਲਾਜ ਮਾਨਸਿਕ ਦ੍ਰਿੜਤਾ ਹੈ।
ਮਤਲਬ ਤੁਸੀਂ
ਜੇ ਮਨ ਮਨ ਕੇ ਹਾਰੇ ਹਾਰੇ, ਮਨ ਕੀ ਜੀਤੇ ਜੀਤ।
ਐਗਜ਼ਾਮਪਲ ਹੋ ਤੁਸੀਂ ਬਹੁਤ ਵੱਡੀ ਲੋਕਾਂ ਲਈ ਸਰ। ਮੈਂ ਮੈਂ ਤਾਂ ਇਹ ਕਹਿਣਾ ਵੀ ਸਰ, ਜਿਵੇਂ ਜਿੱਦਾਂ ਤੁਸੀਂ ਗੱਲਾਂ ਦੱਸੀਆਂ ਨੇ, ਜੇ ਕੋਈ ਮੁੰਡਾ ਨਸ਼ਾ ਵੀ ਕਰਦਾ ਹੈ, ਐਪੀਸੋਡ ਵੀ ਦੇਖ ਰਿਹਾ, ਜੇ ਇਹ ਗੱਲਾਂ ਨੂੰ ਸੋਚ ਕੇ ਇੰਪਲੀਮੈਂਟ ਕਰ ਲਵੇ, ਲੈ ਅੱਜ ਤੋਂ ਸਰ ਨਸ਼ਾ ਛੱਡ ਦੂਗਾ।
ਹਾਂਜੀ, ਬਹੁਤ ਸਾਰੇ ਲੋਕ ਮੈਨੂੰ ਦੇਖੋ, ਬਾਰਾਂ ਪੰਦਰਾਂ ਸਾਲ ਬਹੁਤ ਹੁੰਦੇ ਨੇ, ਦੋ ਤਿੰਨ ਸੈਂਟਰ ਨੇ, ਰਸੂਲ ਰਾਹ ਬਹੁਤ ਮਾਜਰਾ, ਤੇ ਇਹ ਬੜੇ ਮਾਡਲ ਬਣ ਨੇ ਪੰਜਾਬ 'ਚ।
ਹਾਂਜੀ ਹਾਂਜੀ ਸਰ। ਹਾਂਜੀ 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 ਹਾਂਜੀ
ਜਾ ਕੇ ਪਤਾ ਲੱਗਦਾ ਵੀ ਕਿੰਨਾ ਇਹਨਾਂ ਵਿੱਚ ਡਿਸਪਲਿਨ ਹੈ, ਕਿਵੇਂ ਬਿਜ਼ੀ ਰੱਖੇ ਹੋਏ ਨੇ, ਕਿਵੇਂ ਐਕਸਰਸਾਈਜ਼ ਹੁੰਦੀਆਂ ਨੇ, ਕਿਵੇਂ ਉੱਥੇ ਭਾਸ਼ਣ ਹੁੰਦੇ ਨੇ, ਕਿਵੇਂ ਉਹ ਮਤਲਬ ਜਿਵੇਂ ਮਾਰਨਿੰਗ ਅਸੈਂਬਲੀ ਹੁੰਦੀ ਹੈ, ਬ੍ਰੇਕ ਹੁੰਦੀ ਹੈ।
ਹਾਂਜੀ ਹਾਂਜੀ ਸਹੀ ਗੱਲ ਆ ਸਰ। ਹਾਂ ਹਾਂਜੀ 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 ਹਾਂਜੀ
ਮੈਂ ਕਿਹਾ ਮੈਂ ਸ਼ਨੀਵਾਰ ਨੂੰ ਆਉਣਾ ਜੀ, ਅੱਜ ਹੁਣ ਤਾਂ ਜੀ ਇਸ ਟਾਈਮ ਤੇ ਜੀ ਉਹਨਾਂ ਨੂੰ ਫਿਲਮ ਲਾਈ ਹੋਈ ਹੈ।
ਹਾਂ ਹਾਂਜੀ ਹਾਂਜੀ ਵੀ
ਉਹ ਬਿਜ਼ੀ ਰੱਖੇ ਹੋਏ ਨੇ ਬਹੁਤ ਮਾਡਲ ਤਰੀਕੇ ਦੇ ਨਾਲ। ਇੱਕ ਖਾਣ ਪਾਣ ਦਾ, ਜਦ ਉੱਥੇ ਉਹ ਬਿਨਾਂ ਨਸ਼ੇ ਤੋਂ ਰਹਿ ਸਕਦੇ ਨੇ, why not
ਹਾਂਜੀ। ਹਮ, ਬਾਹਰ ਕਿਵੇਂ ਨਹੀਂ ਰਹਿ ਸਕਦੇ?
ਆਊਟ ਆਊਟ ਆਫ ਦੀ ਨਸ਼ੇ ਰੋਕ ਕੇਂਦਰ ਉਹ ਰਹਿ ਸਕਦੇ ਨੇ।
ਹਾਂਜੀ, ਰਹਿ ਸਕਦੇ।
ਇਹ ਉਹਨਾਂ ਦੀ ਜਿਹੜੀ ਮਸਤੀ ਹੈ ਉਹਨਾਂ ਦੀ।
ਹਾਂਜੀ ਸਰ, ਇੱਕ ਨਾ ਜਿਵੇਂ ਮੈਂ ਇੱਕ ਸਵਾਲ ਸੀਗਾ ਮੇਰੇ ਦਿਮਾਗ 'ਚ ਕਾਫੀ ਦੇਰ ਦਾ ਆ ਰਿਹਾ ਸੀ, ਕਿਉਂਕਿ ਤੁਹਾਨੂੰ ਇਸ ਬਾਰੇ ਮੈਨੂੰ ਲੱਗਦਾ ਬਹੁਤ ਨੇੜਿਓਂ ਪਤਾ ਹੋਊ। ਜਿਵੇਂ ਸਰ ਪਹਿਲੇ ਜ਼ਮਾਨੇ 'ਚ ਨਸ਼ੇ ਹੁੰਦੇ ਸੀ, ਫੀਮ, ਭੁੱਕੀ ਜਾਂ ਦਾਰੂ ਕੱਢ ਲਈ। ਇਹ ਨਸ਼ੇ ਦੇ ਵਿੱਚ ਜਿਹੜਾ ਜਿਹੜਾ ਰਿਫਾਰਮਸ ਆਏ ਨੇ, ਇਹ ਦਿਨੋਂ ਦਿਨ ਖਤਰਨਾਕ ਹੁੰਦਾ ਜਾ ਰਿਹਾ ਹਨਾ ਸਰ?
ਹਾਂਜੀ ਹਾਂਜੀ ਹਾਂਜੀ, ਦੇਖੋ ਤਰ- ਤਰੱਕੀ ਹੋ ਗਈ। ਮੈਂ ਤਾਂ ਹੁਣ ਵੀ ਆੜੇ ਤੁਸੀਂ ਨਾਂ ਲਿੱਤੇ ਨੇ, ਮੈਂ ਤਾਂ ਨਾਂ ਲੈਣੀ ਪਸੰਦ ਨਹੀਂ ਕਰਦਾ। ਸ਼ਰਾਬ ਤੇ ਅਫੀਮ ਇਹ ਦੋ ਇਸ ਨਸ਼ੇ ਸੁਣ ਸੀ, ਬਾਕੀ ਹੋਰ ਹੋਰ ਪਤਾ ਨਹੀਂ ਚਿੱਟਾ ਵੀ ਹੋ, ਪਤਾ ਨਹੀਂ ਮੈਂ ਤਾਂ ਦੇਖੇ ਵੀ ਨਹੀਂ ਹੈ, ਪਤਾ ਨਹੀਂ ਲੋਕ ਕਿਵੇਂ, ਔਰ ਕਈਆਂ ਦੇ ਸੂਏ ਲਾ, ਮਤਲਬ ਰੋਜ਼ ਅਖਬਾਰ 'ਚ ਆਉਂਦਾ ਵੀ ਓਵਰਡੋਜ਼ ਨਾਲ ਮਰ ਗਿਆ, ਵਿੱਚ ਰਹਿ ਜਾਂਦਾ, ਬਾਥਰੂਮ 'ਚ ਰਹਿ ਗਿਆ।
ਹਾਂ ਹਾਂ, ਦੋਏ ਹੁੰਦੇ ਸੀ। ਹਾਂਜੀ, ਸੂਈ ਟੀਕਾ ਵਿੱਚੇ ਰਹਿ ਜਾਂਦਾ ਸਰ। ਹਾਂਜੀ ਹਾਂਜੀ
ਇਹ ਮਤਲਬ ਬੰਦਾ ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ, ਕਿਸੇ ਨੇ ਨਹੀਂ ਹਟਾਉਣਾ, ਇਹ ਆਪ ਨੂੰ ਆਪ ਹਟਣਾ ਪਊਗਾ।
ਹਾਂਜੀ, ਬਿਲਕੁਲ ਸਰ।
ਆਪਣੇ ਆਪ ਦ੍ਰਿੜਤਾ। ਇਹ ਕਿਵੇਂ ਹਟੂ ਜੀ? ਇਹ ਦ੍ਰਿੜਤਾ ਨਾਲ ਹਟੂ, ਇਹ ਚੰਗੀ ਸਤਾ ਸੰਗਤ ਨਾਲ ਹਟੂ, ਇਹ ਆਪਣੇ ਕੰਮ ਨੂੰ ਰੁਝੇਵੇਂ 'ਚ ਪਾ ਕੇ, ਕਿਤਾਬਾਂ ਪੜ੍ਹ ਕੇ, ਲਾਇਬ੍ਰੇਰੀ ਜਾ ਕੇ, ਹਾਂਜੀ, ਬਜ਼ੁਰਗਾਂ ਕੋਲ ਬੈਠ ਕੇ ਉਹਨਾਂ ਦੀ ਸੇਵਾ ਕਰਕੇ।
ਹਾਂਜੀ ਹਾਂਜੀ ਹਾਂਜੀ।
ਬਜ਼ੁਰਗਾਂ ਦੀ ਸੇਵਾ ਕੌਣ ਕਰਦੇ ਜੀ? ਉਹਨਾਂ ਕੋਲ ਜਾ ਕੇ ਰਾਜੀ, ਉਹਨਾਂ ਨੂੰ ਕੋਈ ਸੁਣਦੇ ਨਹੀਂ ਹੈ ਵੀ ਐਵੇਂ ਬੋਲਦਾ।
ਅੱਜ ਕੱਲ੍ਹ ਕੋਈ ਵੀ ਨਹੀਂ ਕਰ ਕਰ- ਕਰਦਾ ਹੀ ਨਹੀਂ ਹੈਗਾ।
ਤਾਂ ਮਾਂ ਬਾਪ ਦੀ ਜਿਹੜਾ ਸੇਵਾ ਕਰਦਾ, ਰੱਬ ਜਿਉਂਦੇ ਜਾਗਦੇ ਰੱਬ ਨੇ, ਰੱਬ ਦਾ ਕਿਸੇ ਨੇ ਦੇਖਿਆ ਨਹੀਂ।
ਹਾਂਜੀ ਹਾਂਜੀ। ਮੈਂ ਤਾਂ ਜੀ ਅ, ਮਤਲਬ ਸਰੋਤਿਆਂ ਨੂੰ ਇਹ ਕਹੂੰਗਾ, ਜੇ ਆਹ ਦੋ ਬੁੱਕਾਂ ਜਿਹੜਾ ਇਨਸਾਨ ਪੜ੍ਹ ਲਵੇ, ਉਹ ਨਸ਼ਾ ਛੱਡ ਜੂਗਾ ਜੀ। ਮੇਰਾ ਮੇਰਾ ਓਪੀਨੀਅਨ ਹੈ ਇਹ। ਯਾਨੀ ਦੀ ਮੈਂ ਮੈਂ ਕੋਈ ਕੁਛ ਕੁ ਬੁੱਕ ਚੋਂ ਪੜ੍ਹ ਕੇ ਦੇਖਿਆ, ਬਹੁਤ ਵਧੀਆ ਸਰ, ਤੁਸੀਂ ਮਤਲਬ ਚੁਣਵੇਂ ਸ਼ਬਦ ਲਿਖੇ ਹੋਏ ਨੇ।
ਹਾਂ, ਮੈਂ ਮੈਂ ਸਭ ਵੈਸੇ ਬੜਾ ਤੋੜ ਮਿਣ ਕੇ ਹੀ ਲਿਖਿਆ ਸੋਚ ਕੇ, ਪੰਜਾਹ ਪਚਵੰਜਾ ਸਾਲ ਮੈਂ ਪੜ੍ਹਾ ਕੇ, ਬਈ ਜੇ ਆਪਾਂ ਬਜ਼ੁਰਗਾਂ ਦਾ ਕਿਹਾ ਮੰਨਦੇ ਹਾਂ, ਉਹਨਾਂ ਦਾ ਆਸ਼ੀਰਵਾਦ ਲੈਂਦੇ ਹਾਂ, ਦੁਆ ਲੈਂਦੇ ਹਾਂ।
ਹਾਂਜੀ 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 ਸਰ। ਹਾਂਜੀ ਹਾਂਜੀ ਸਰ।
ਇੱਕ ਤਾਂ ਦਵਾਈ ਹੁੰਦੀ, ਇੱਕ ਦੁਆ, आशीर्वाद।
ਦੁਆ।
दुआ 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 वह मंजूर होती है जो दुआ दिल से होती है, लेकिन मुश्किल तो ये है कि ये दुआ मुश्किल से होती है, ਬਹੁਤ ਬਹੁਤ ਘੱਟ ਨਿਕਲਦੀ ਹੈ।
ਉਹ ਦਵਾਈ ਦਾ ਕ- ਦਵਾਈ। ਹਾਂਜੀ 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 ਸਰ।
ਜੇ ਦੁਆ ਦੇ ਦੇਣ ਬਜ਼ੁਰਗ ਤੇ ਖਾਲੀ ਜਾਂਦੀ, ਅਸੰਭਵ ਨੂੰ ਵੀ ਸੰਭਵ ਬਣਾਉਂਦੀ ਹੈ ਦੁਆ ਜਿਹੜੀ।
ਹਾਂਜੀ ਸਰ।
ਮਾਂ ਬਾਪ ਦੀ ਸੇਵਾ ਦਾ ਕਰਕੇ ਦੇਖੋ।
ਹਾਂਜੀ, ਬਿਲਕੁਲ ਸਰ।
ਬਸ ਇਹੀ ਹੈ ਮੇਰਾ ਤਾਂ ਸੁਨੇਹਾ ਮੇਨ ਵੀ ਮਾਂ ਬਾਪ।
ਤੇ ਸਰ ਤੁਸੀਂ ਇੱਕ ਅਹ, ਮਤਲਬ ਕੋਈ ਠੋਸ ਸੁਨੇਹਾ ਸਰੋਤਿਆਂ ਨੂੰ ਦੇਣਾ ਚਾਹੋਗੇ, ਜਿਹੜੇ ਮੁੰਡੇ ਨਸ਼ੇ 'ਚ ਗੁਲਤਾਨ ਹੋਏ ਹੋਏ ਨੇ, ਉਹਨਾਂ ਨੂੰ ਕੱਢਣ ਦੇ ਲਈ ਕੋਈ ਇੱਦਾਂ ਦੇ ਸ਼ਬਦ ਕਹਿ ਦਿਓ ਕਿ ਵਿਚਾਰੇ ਬਾਹਰ ਆ ਜਾਣ, ਆਪਣੇ ਮਾਂ ਪਿਓ ਨੂੰ ਸੁੱਖ ਦੇਣ, ਪਲੀਜ਼ ਕਹਿ ਦਿਓ।
ਦੇਖੋ ਜੀ, ਨਸ਼ੇ ਦਾ ਫਾਇਦਾ ਕੋਈ ਹੈ ਨਹੀਂ, ਨੁਕਸਾਨ ਹੀ ਨੁਕਸਾਨ ਨੇ। ਮੈਂ ਇਹੀ ਜਿਹਾ ਇਹੀ ਜਿਹਾ ਉਦਾਹਰਨ ਵੀ ਜੇ ਸ਼ਾਮ ਤੱਕ ਉਹਨਾਂ ਦੀਆਂ ਗੱਲਾਂ ਆਪਾਂ ਕਰੀ ਜਾਈਏ, ਇਹ ਜ਼ਿੰਦਗੀ ਦੀ ਤਬਾਹੀ ਹੈ।
ਹਾਂਜੀ
ਦੇਖੋ, ਜਦ ਨਸ਼ਾ ਬੰਦਾ ਕਰਦਾ, ਉਹ ਇਕੱਲਾ ਨਹੀਂ ਹੈ, ਉਹ ਕਿਸੇ ਦਾ ਪਤੀ ਹੈ, ਕਿਸੇ ਦਾ ਪੁੱਤਰ ਹੈ, ਕਿਸੇ ਦਾ ਬਾਪ ਹੈ, ਕਿਸੇ ਦਾ ਚਾਚਾ, ਕਿਸੇ ਦਾ ਤਾਇਆ, ਉਹ ਸਾਰਾ ਜਿਵੇਂ ਜ਼ਹਿਰ ਫੈਲ ਜਾਂਦੀ ਹੈ, ਇੱਦਾਂ ਉਹ ਸਾਰੇ ਪਰਿਵਾਰ ਨੂੰ ਖਤਮ ਕਰ ਦੂਗਾ।
ਹਾਂਜੀ ਸਰ। ਹੂੰ
ਇਸ ਕਰਕੇ ਇਸ ਤੋਂ ਜੇ ਬਚਿਆ ਜਾਵੇ ਤਾਂ ਹੀ ਫਾਇਦਾ, ਅਦਰਵਾਈਜ਼ ਇਹ ਤਬਾਹੀ ਤਬਾਹੀ ਹੈ, ਕੋਹੜ ਹੈ, ਲੈ ਬੈਠੂਗਾ, ਅੱਜ ਵੀ ਲੈ ਜਾਊਗਾ, ਕੱਲ੍ਹ ਵੀ ਲੈ ਕੇ ਬਹਿ ਜਾਊਗਾ।
ਹਾਂਜੀ ਠੀਕ ਠੀਕ ਹੈ। ਹਾਂਜੀ।
ਅਤੇ ਬਾਕੀ ਮੈਂ ਤਾਂ ਇਹੀ ਦੇਖਿਆ ਨੇੜੇ ਹੋ ਕੇ
ਹਾਂਜੀ ਸਰ, ਚਲੋ ਹਾਂਜੀ।
ਵੀ ਇਹ ਤੋਂ ਬਚੋ। ਬਾਕੀ ਹੋਰ ਜੋ ਪੁੱਛਣਾ ਸੀ।
ਇਹ ਸਨ ਲੋਕਨਾਥ ਸ਼ਰਮਾ ਜੀ, ਜਿਹੜੇ ਕਿ ਆਪਣੇ ਵਡਮੁੱਲੇ ਵਿਚ ਵਿਚਾਰ ਰੱਖਦੇ ਰਹਿੰਦੇ ਨੇ। ਅਤੇ ਮੈਂ ਆਪਣੇ ਦਰਸ਼ਕਾਂ ਨੂੰ ਚਾਹੂੰਗਾ ਕਿ ਆਹ ਦੋ ਬੁੱਕਾਂ ਜ਼ਰੂਰ ਲਾਈਫ ਦੇ ਵਿੱਚ ਲੈ ਕੇ ਆਇਓ, ਪੜ੍ਹਿਓ ਜ਼ਰੂਰ, ਅਤੇ ਇੱਕ ਵਾਰੀ ਪੜ੍ਹ ਕੇ ਇਹਨਾਂ ਨੂੰ, ਇਹਨਾਂ ਦੇ ਨਾਲ ਆਪਣੀ ਜ਼ਿੰਦਗੀ ਬਦਲੂਗੀ ਜ਼ਰੂਰ। ਧੰਨਵਾਦ ਜੀ ਪਿਆਰ ਦੇਣ ਲਈ। ਕਮੈਂਟ ਕਰਕੇ ਦੱਸਿਓ ਪ੍ਰੋਗਰਾਮ ਕਿੱਦਾਂ ਦਾ ਲੱਗਿਆ। Thank you so much.
ਮਿਹਰਬਾਨੀ।